ਦੇ ਮੁਲਾਦਮ ਵੀ ਖੜੇ ਨੇ ਤੇ ਬਹੁਤ ਸਾਰੇ ਹੰਡਪਕਾ ਜਿਹੜੇ ਖੜੇ ਨੇ ਮੈਂ ਕੁਝ ਮਲਾਦਮ ਸਾਥੀਆਂ ਨੂੰ ਬੇਨਤੀ ਕਰਨਾ ਵੀ ਇੱਥੇ ਆ ਜਾਓ মিডিਆ ਵਾਲੇ ਸਾਥੀ ਸਾਡੇ ਆਏ ਨੇ ਉਹਨਾਂ ਨੇ ਕਵਰੇਜ ਕਰਨੀ ਹੈ ਤੇ ਕੁਝ ਨਾਰਿਆਂ ਦਾ ਜਵਾਬ ਦੇਈਏ ਆਪਾਂ ਹਮਾ ਮਾਤੀ ਕਿਰਪਾ ਕਰਕੇ ਇੱਥੇ ਆਜੋ ਤੁਹਾਨੂੰ ਸਭ ਨੂੰ ਲੱਗ ਰਹੀ ਹੈ ਸਾਰੇ ਖੜੇ ਨੇ ਕੋਈ ਗੱਲ ਨਹੀਂ ਬਹੁਤ ਬੰਦਾ ਸਾਥੀਓ ਵਿਗਰਾਹਾਂ ਜਿਹੜੀਆਂ ਉਹਦੇ ਵਿੱਚ ਕੱਟ ਲਾਤਾ ਇਹਨਾਂ ਨੇ ਰੋਕ ਦਿੱਤੀ ਹੈ ਹਾਂ ਵਾਈਚ ਚਾਂਸਰ ਲੱਗਣ ਦੇ باوجود ਵੀ ਅਥੋਰਟੀ ਦੇ ਵਿੱਚ ਸਾਰਾ ਹਾਂਜੀ ਵੀਰੇ ਲੇਕਰ ਕਰਦੇ ਵੀਰੇ ਬੰਦ ਕਰੋ ਪ੍ਰਬੰਧ ਕਰੋ ਪ੍ਰਬੰਧ ਕਰੋ ਪ੍ਰਬੰਧ ਕਰੋ ਪ੍ਰਬੰਧ ਕਰੋ ਪ੍ਰਬੰਧ ਕਰੋ ਜਿੰਨੀ ਵਾਰੀ ਪਰਚਾ ਸੰਸਰਮ ਕਰੋ ਸੰਸਰਮ ਕਰੋ ਸਰਮ ਨਹੀਂ ਤਾਂ ਡੁੱਬ ਮਰੋ ਡੁੱਬ ਮਰੋ सरकार हाय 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 करो हाय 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 हाय

ਸਾਡੀ ਜਥੇਬੰਦੀ ਤਾਂ ਦੇਖੋ ਜੀ ਨੌਨ ਟੀਚਿੰਗ ਜਥੇਬੰਦੀਆਂ ਜਿਹੜੀਆਂ ਅੱਜ ਬੈਠੀਆਂ ਨੇ ਬਾਕੀ ਟੀਚਰਾਂ ਦੇ ਨਾਲ ਅਸੀਂ ਗੱਲਬਾਤ ਹੋਰ ਜਥੇਬੰਦੀਆਂ ਨਾਲ ਗੱਲਬਾਤ ਕਰਕੇ ਫਿਰ ਅੱਗੇ ਕੋਈ ਪਲਾਨ ਉਲੀਕਾਂਗੇ ਮੰਗਾ ਸਾਡੀ ਹੋਈ ਸਾਡੀ ਟਾਈਮ ਤੇ ਸੈਲਰੀ ਪਵੇ ਬੰਦ ਕਰੋ ਹਾਂਜੀ ਸੈਲਰੀ ਕਦੋਂ ਨਹੀਂ ਸਰ ਸੈਲਰੀ ਅੱਜ 21 ਤਰੀਕ ਹੋਗੀ ਭਾਈ ਸਾਨੂੰ ਤਾਂ ਹਾਲ ਤੱਕ ਕੁਝ ਵੀ ਨਹੀਂ ਪਤਾ ਚੱਲਿਆ ਜਦੋਂ ਗੱਲ ਹੋਈ ਮੀਟਿੰਗ ਵਗੈਰਾ ਹਾਂਜੀ ਮੀਟਿੰਗਾਂ ਚੱਲ ਰਹੀਆਂ ਨੇ ਜੀ ਪਰ ਉਹਨਾਂ ਨੇ ਸਾਨੂੰ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਨਾ ਕਾਰ ਨੂੰ ਦੱਸ ਰਹੇ ਨੇ ਕਿ ਸਰਕਾਰ ਨੇ ਜਿਹੜੀ ਤੁਹਾਨੂੰ ਗ੍ਰਾਂਟ ਦੇਣੀ ਹੁੰਦੀ ਹੈ ਉਹ ਰੋਕੀ ਹੈ ਜਾਂ ਕੀ ਹੈ ਉਹਦੇ ਵਿੱਚ ਸਾਨੂੰ ਨਹੀਂ ਪਤਾ ਚੱਲ ਰਿਹਾ ਨਾ ਕਿ ਕਿਉਂ ਰੋਕੀ ਹੈ ਇੰਨਾ ਟਾਈਮ ਕਿਉਂ ਲੰਘਿਆ ਅਗਲਾ ਸਟੈਪ ਅਗਲਾ ਸਟੈਪ ਸਾਡਾ ਅਸੀਂ ਜਥੇਬੰਦੀਆਂ ਨਾਲ ਵਿਚਾਰ ਕਰਕੇ ਲਵਾਂਗੇ ਕੋਈ ਵੀ ਜੋ ਵੀ ਵਿਉਖ ਹੋਗਾ ਜੋ ਸਾਨੂੰ ਠੀਕ ਲੱਗੂਗਾ ਸਾਨੂੰ ਤਾਂ ਤਨਖਾਹ ਚਾਹੀਦੀ ਹੈ ਉਸ ਤੋਂ ਵੱਧ ਨਹੀਂ ਅਸੀਂ ਅੱਜ ਮੇਰਾ ਨਾਮ ਪ੍ਰਕਾਸ਼ ਧਾਲੀਵਾਲ ਹੈ। ਮੈਂ ਮਾਡਮ ਕਾਮ ਦਾ ਸਾਡੇ ਗੱਲ ਕਰ ਅਮਰਜੀਤ ਤੇਰੂ ਦੇ। ਦੇਖੋ ਅੱਜ ਦਾ ਇਹ ਦਰਨਾ ਜਿਹੜਾ ਪੰਜਾਬੀ ਯੂਨੀਵਰਸਿਟੀ ਦੇ ਕਰਮਚਾਰੀਆਂ ਦੀ ਤਨਖਾਹ ਰਿਲੀਜ਼ ਕਰਾਉਣ ਦੇ ਲਈ ਆਇਆ ਗਿਆ ਹੈ। ਪੰਜਾਬ ਸਰਕਾਰ ਹੈ ਜਿਹੜੀ ਉਹ ਗ੍ਰਾਂਟ ਹੈ ਸਾਡੀ ਰਿਲੀਜ਼ ਨਹੀਂ ਕਰ ਰਹੀ। ਅੱਜ 21 ਤਰੀਕ ਹੋ ਚੁੱਕੀ ਹੈ। ਜਿਸ ਕਾਰਨ ਕਰਮਚਾਰੀਆਂ ਦੀ ਵਿੱਤੀ ਹਾਲਤ ਖਰਾਬ ਹੈ। ਬਾਰ-ਬਾਰ ਅਸੀਂ ਪ੍ਰਸ਼ਾਸਨ ਨੂੰ ਇਸ ਸਬੰਧੀ ਮੰਗ ਪੱਤਰ ਔਰ ਡਿਮਾਂਡ ਕਰ ਚੁੱਕੇ ਹਾਂ ਕਿ ਸਾਡੀ ਤਨਖਾਹ ਰਿਲੀਜ਼ ਕਰੋ। ਪਰ ਪੰਜਾਬ ਸਰਕਾਰ ਤੋਂ ਗ੍ਰਾਂਟ ਨਾ ਆਉਣ ਕਾਰਨ ਸਾਡੀ ਜਿਹੜੀ ਤਨਖਾਹ ਰਿਲੀਜ਼ ਨਹੀਂ ਕਰੀ ਔਰ ਅਸੀਂ ਆਪਣੀ ਆਵਾਜ਼ ਹੈ ਜਿਹੜੀ ਉਹ ਸਰਕਾਰ ਤੱਕ ਪਹੁੰਚਾਉਣ ਦੇ ਲਈ ਅੱਜ ਡੇਢ ਘੰਟੇ ਦਾ ਜਿਹੜਾ ਇੱਥੇ ਰੋਸ ਧਰਨਾ ਜਿਹੜਾ ਉਹ ਲਾਇਆ ਗਿਆ ਤਾਂ ਜੋ ਸਾਡੀ ਆਵਾਜ਼ ਪਹੁੰਚ ਸਕੇ ਪਹਿਲੇ ਕਿਸੇ ਨਾਲ ਮੀਟਿੰਗ ਵੀ ਕਰਵਾ ਦਿੱਤੀ ਪ੍ਰਸ਼ਾਸਨ ਦੇ ਸਾਰੇ ਅਧਿਕਾਰੀਆਂ ਨਾਲ ਸਾਡੀ ਮੀਟਿੰਗ ਹੋ ਚੁੱਕੀ ਹੈ ਪਰ ਸਰਕਾਰ ਹੈ ਜਿਹੜੀ ਉਹ ਟੱਸ ਤੋਂ ਮੱਸ ਨਹੀਂ ਹੋ ਰਹੀ ਔਰ ਯੂਨੀਵਰਸਿਟੀ ਨੂੰ ਭੁਖਾਰੀ ਬਣਾ ਕੇ ਸਾਫਤ ਕਰ ਰਹੀ ਹੈ